ਫਾਸਿਲ ਫਿਊਲ ਬਾਲਣ ਤੋਂ ਬਾਅਦ ਕਾਰਬਨ ਨਿਕਾਸ ਦਾ ਜਿਹੜਾ ਦੂਜਾ ਸਭ ਤੋਂ ਵੱਡਾ ਕਾਰਨ ਹੈ, ਉਹ ਹੈ ਆਹ ਜਿਹੜੇ ਤੁਸੀਂ ਰੁੱਖ ਵਗੈਰਾ ਲਾ ਰਹੇ ਹੋ, ਇਹਦੇ ਨਾਲ ਕੁਝ ਨਹੀਂ ਹੋਣ ਵਾਲਾ। ਅਸੀਂ ਕਹਿੰਦੇ ਹਾਂ ਕਿ ਮੈਂ ਫੈਕਟਰੀਆਂ ਨਹੀਂ ਦੇਖਣੀਆਂ, ਮੈਂ ਇਨਸਾਨੀ ਉਸਾਰੀ ਨਹੀਂ ਦੇਖਣੀ, ਮੈਨੂੰ ਤਾਂ ਖੇਤ ਬਹੁਤ ਪਿਆਰੇ ਲੱਗਦੇ ਹਨ। ਅੱਛਾ, ਫਿਰ ਇੱਕ ਕੰਮ ਕਰਦੇ ਹਾਂ, ਖੇਤ ਹਟਾ ਦਿੰਦੇ ਹਾਂ ਤੇ ਅਸੀਂ ਖੁਦ ਨਵੇਂ ਜੰਗਲ ਬਣਾ ਲਵਾਂਗੇ। ਇਹ ਸਭ ਦਿਖਾਵਾ ਹੈ। ਇਹ ਆਪਣੇ ਆਪ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਬਸ ਉਹ ਹਰੇ ਰੰਗ ਦੇ ਹਨ ਅਤੇ ਉਹਨਾਂ ਵਿੱਚ ਤੁਹਾਨੂੰ ਪੌਦੇ ਦਿਸ ਰਹੇ ਹਨ, ਇਸ ਲਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਪਰ ਉਹ ਅਸਲ ਵਿੱਚ ਪ੍ਰੋਡਕਸ਼ਨ ਹੈ। ਉਹ ਇੱਕ ਤਰ੍ਹਾਂ ਦੀ ਫੈਕਟਰੀ ਹੀ ਹੈ। ਤੁਸੀਂ ਜੰਗਲ ਕੱਟ ਕੇ ਖੇਤ ਬਣਾਏ ਅਤੇ ਉਹ ਖੇਤੀ ਸਿਰਫ ਇਸ ਲਈ ਕਰ ਰਹੇ ਹੋ ਤਾਂ ਜੋ ਹੁਣ ਜਾਨਵਰਾਂ ਨੂੰ ਵੱਢ ਸਕੋ। ਕੀਟਨਾਸ਼ਕਾਂ ਦੀ ਵਰਤੋਂ ਪਿਛਲੇ ਪੰਜਾਹ ਸੱਠ ਸਾਲਾਂ ਵਿੱਚ ਅੱਠ ਸੌ ਫੀਸਦੀ ਵਧੀ ਹੈ। ਇਸ ਲਈ ਇਹ ਕੋਈ ਬਹੁਤ ਵਧੀਆ ਨਜ਼ਾਰਾ ਨਹੀਂ ਹੈ। ਇਹ ਤਾਂ ਤਬਾਹੀ ਦੀ ਦਸਤਕ ਹੈ।
ਆਚਾਰਿਆ ਜੀ, ਜੋ ਲੋਕ ਕਹਿੰਦੇ ਹਨ ਕਿ ਧਰਤੀ ਤੇ ਇੰਨੀ ਖਾਲੀ ਥਾਂ ਹੈ, ਉਹ ਤਾਂ ਖੇਤਾਂ ਨੂੰ ਵੀ ਵੇਖ ਕੇ ਖਾਲੀ ਥਾਂ ਹੀ ਸਮਝਦੇ ਹੋਣਗੇ।
ਹਾਂ, ਜੇ ਤੁਸੀਂ ਉੱਪਰੋਂ ਦੇਖੋਗੇ ਤਾਂ ਤੁਹਾਨੂੰ ਲੱਗੇਗਾ ਕਿ ਖੇਤ ਤਾਂ ਖਾਲੀ ਜਗ੍ਹਾ ਹੀ ਹੈ, ਇਨਸਾਨ ਤਾਂ ਉੱਥੇ ਦਿਸ ਨਹੀਂ ਰਿਹਾ। ਪਰ ਖੇਤ ਖਾਲੀ ਜਗ੍ਹਾ ਨਹੀਂ ਹੈ। ਖੇਤ ਇੱਕ ਹਿਊਮਨ ਕਲੋਨੀ ਹੈ। ਖੇਤ ਦਾ ਮਤਲਬ ਹੈ ਕਿ ਤੁਸੀਂ ਉੱਥੋਂ ਦੀ ਪੂਰੀ ਕੁਦਰਤ ਨੂੰ ਤਬਾਹ ਕਰ ਦਿੱਤਾ ਹੈ ਅਤੇ ਉੱਥੇ ਆਪਣੇ ਖਾਣ ਲਈ ਸਿਰਫ ਇੱਕ ਦੋ ਖਾਸ ਕਿਸਮਾਂ ਦੀਆਂ ਫਸਲਾਂ ਬੀਜ ਦਿੱਤੀਆਂ ਹਨ। ਇਸ ਲਈ ਖੇਤ ਕੁਦਰਤ ਨਹੀਂ ਹੁੰਦਾ। ਖੇਤ ਅਤੇ ਜੰਗਲ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਭਾਈ, ਜੰਗਲ ਕੱਟ ਕੇ ਹੀ ਖੇਤ ਨਿਕਲਦਾ ਹੈ। ਜਿਸ ਨੂੰ ਤੁਸੀਂ ਖੇਤ ਕਹਿੰਦੇ ਹੋ, ਉਹ ਕੁਦਰਤ ਦੀ ਮਿਸਾਲ ਨਹੀਂ ਹੈ, ਬਲਕਿ ਉਹ ਤਾਂ ਵਿਨਾਸ਼ ਦੀ ਨਿਸ਼ਾਨੀ ਹੈ। ਜੇ ਤੁਹਾਨੂੰ ਕਿਤੇ ਖੇਤ ਦਿਸ ਰਿਹਾ ਹੈ, ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵਾਹ, ਕਿੰਨੀ ਸੋਹਣੀ ਕੁਦਰਤ ਦੇਖਣ ਨੂੰ ਮਿਲੀ ਹੈ, ਕਿੰਨਾ ਅਦਭੁਤ ਕੁਦਰਤੀ ਨਜ਼ਾਰਾ ਹੈ। ਇਹ ਕੁਦਰਤੀ ਨਜ਼ਾਰਾ ਨਹੀਂ ਹੈ, ਇਹ ਤਾਂ ਪ੍ਰੋਡਕਸ਼ਨ ਹੈ। ਇਹ ਇੱਕ ਤਰ੍ਹਾਂ ਦੀ ਫੈਕਟਰੀ ਹੈ, ਬਸ ਉਹ ਹਰੇ ਰੰਗ ਦੀ ਹੈ ਅਤੇ ਉਸ ਵਿੱਚ ਤੁਹਾਨੂੰ ਪੌਦੇ ਦਿਸ ਰਹੇ ਨੇ। ਇਸ ਲਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਤੁਸੀਂ ਕਬਜ਼ੇ ਅਤੇ ਉਦਯੋਗਿਕ ਉਤਪਾਦਨ ਦਾ ਇੱਕ ਮੰਜ਼ਰ ਦੇਖ ਰਹੇ ਹੋ। ਖੇਤ ਆਪਣੇ ਆਪ ਵਿੱਚ ਕੁਦਰਤ ਦੇ ਵਿਨਾਸ਼ ਦਾ ਦ੍ਰਿਸ਼ ਹੁੰਦਾ ਹੈ। ਧਰਤੀ ਤੇ ਜਿੰਨੀ ਵੀ ਰਹਿਣ ਯੋਗ ਜਗ੍ਹਾ ਹੈ, ਉਸ ਦੇ ਪੰਜਾਹ ਫੀਸਦੀ ਹਿੱਸੇ ਤੇ ਇਸ ਵੇਲੇ ਖੇਤੀ ਹੋ ਰਹੀ ਹੈ। ਤਾਂ ਖੇਤ ਕੋਈ ਖਾਲੀ ਜਗ੍ਹਾ ਨਹੀਂ ਹੈ। ਉਹ ਇੰਨੀ ਵੱਡੀ ਆਬਾਦੀ ਦਾ ਢਿੱਡ ਭਰਨ ਲਈ ਜੰਗਲਾਂ ਦੀ ਬਰਬਾਦੀ ਹੈ। ਅਤੇ ਅੱਸੀ ਫੀਸਦੀ ਖੇਤੀ, ਮੈਂ ਪਹਿਲਾਂ ਸੱਤਰ ਕਿਹਾ ਸੀ, ਪਰ ਉਹ ਘੱਟ ਸੀ। ਅਸਲ ਵਿੱਚ ਅੱਸੀ ਫੀਸਦੀ ਖੇਤੀ ਸਿਰਫ ਇਨਸਾਨ ਨੂੰ ਅਨਾਜ ਖਵਾਉਣ ਲਈ ਨਹੀਂ ਹੁੰਦੀ, ਉਹ ਇਨਸਾਨ ਨੂੰ ਮੀਟ ਖਵਾਉਣ ਲਈ ਹੁੰਦੀ ਹੈ। ਜੇ ਇਨਸਾਨ ਸਿਰਫ ਅਨਾਜ ਹੀ ਖਾਵੇ ਅਤੇ ਸ਼ਾਕਾਹਾਰੀ ਹੋ ਜਾਵੇ, ਤਾਂ ਜਿੰਨੀ ਥਾਂ ਤੇ ਹੁਣ ਖੇਤੀ ਹੋ ਰਹੀ ਹੈ, ਉਸ ਦੇ ਸਿਰਫ ਵੀਹ ਫੀਸਦੀ ਹਿੱਸੇ ਦੀ ਹੀ ਲੋੜ ਪਵੇਗੀ। ਜ਼ਿਆਦਾਤਰ ਖੇਤੀ ਸਾਡਾ ਢਿੱਡ ਭਰਨ ਲਈ ਨਹੀਂ, ਸਗੋਂ ਬੀਫ, ਮਟਨ, ਚਿਕਨ ਅਤੇ ਪੋਰਕ ਪੈਦਾ ਕਰਨ ਲਈ ਹੋ ਰਹੀ ਹੈ।
ਖੇਤ ਖਾਲੀ ਜਗ੍ਹਾ ਨਹੀਂ ਹੁੰਦਾ। ਖੇਤ ਤਾਂ ਸਾਡੀ ਬੇਰਹਿਮੀ ਅਤੇ ਹਵਸ ਦੀ ਇੱਕ ਨਿਸ਼ਾਨੀ ਹੈ। ਖੇਤ ਦਾ ਮਤਲਬ ਹੈ ਕਿ ਤੁਸੀਂ ਨਾ ਸਿਰਫ ਜੰਗਲ ਵੱਢੇ ਨੇ, ਸਗੋਂ ਉਹ ਖਾਣਾ ਜਿਨ੍ਹਾਂ ਜਾਨਵਰਾਂ ਨੂੰ ਖੁਆ ਰਹੇ ਹੋ, ਤੁਸੀਂ ਕੱਲ੍ਹ ਨੂੰ ਉਹਨਾਂ ਨੂੰ ਵੀ ਵੱਢੋਗੇ। ਖੇਤ ਦਾ ਮਤਲਬ ਇਹ ਹੈ ਕਿ ਅੱਸੀ ਫੀਸਦੀ ਖੇਤੀ ਜਾਨਵਰਾਂ ਨੂੰ ਵੱਢਣ ਲਈ ਹੋ ਰਹੀ ਹੈ। ਯਾਨੀ ਕਿ ਪਹਿਲਾਂ ਤੁਸੀਂ ਜੰਗਲ ਕੱਟ ਕੇ ਖੇਤ ਬਣਾਇਆ ਅਤੇ ਉਹ ਖੇਤੀ ਹੁਣ ਇਸ ਲਈ ਕਰ ਰਹੇ ਹੋ ਤਾਂ ਜੋ ਜਾਨਵਰਾਂ ਨੂੰ ਵੱਢ ਸਕੋ। ਇਹੀ ਹੈ ਅਸਲ ਵਿੱਚ ਪੂਰੀ ਇਕੁਏਸ਼ਨ। ਕੀਟਨਾਸ਼ਕਾਂ ਦੀ ਵਰਤੋਂ ਪਿਛਲੇ ਪੰਜਾਹ ਤੋਂ ਸੱਠ ਸਾਲਾਂ ਵਿੱਚ ਅੱਠ ਸੌ ਫੀਸਦੀ ਵਧੀ ਹੈ। ਕੀਟਨਾਸ਼ਕ ਅਤੇ ਖਾਦਾਂ ਦੀ ਵਰਤੋਂ ਕਈ ਗੁਣਾ ਵੱਧ ਗਈ ਹੈ। ਨਤੀਜਾ ਇਹ ਹੈ ਕਿ ਉੱਥੇ ਜੋ ਕੀੜੇ ਮਕੌੜਿਆਂ ਦੀ ਆਬਾਦੀ ਹੈ, ਉਹਨਾਂ ਦੀਆਂ ਪ੍ਰਜਾਤੀਆਂ ਹਨ, ਉਹ ਸਿਰਫ ਪਿਛਲੇ ਪੰਜਾਹ ਸਾਲਾਂ ਵਿੱਚ ਸੱਤਰ ਫੀਸਦੀ ਘਟ ਗਈਆਂ ਹਨ। ਜੰਗਲਾਂ ਵਿੱਚ ਰਹਿਣ ਵਾਲੇ ਜੰਗਲੀ ਜੀਵਾਂ ਦੀ ਆਬਾਦੀ ਵੀ ਸੱਤਰ ਫੀਸਦੀ ਹੀ ਘਟੀ ਹੈ। ਸਿਰਫ ਪੰਜਾਹ ਸਾਲਾਂ ਵਿੱਚ ਅਸੀਂ ਜੰਗਲੀ ਜਾਨਵਰਾਂ ਦੀ ਗਿਣਤੀ ਸੱਤਰ ਫੀਸਦੀ ਖਤਮ ਕਰ ਦਿੱਤੀ ਹੈ। ਅਸੀਂ ਖੇਤੀ ਕਰਕੇ ਕੁਦਰਤੀ ਕੀੜੇ ਮਕੌੜਿਆਂ ਦੀ ਆਬਾਦੀ ਵੀ ਸੱਤਰ ਫੀਸਦੀ ਘਟਾ ਦਿੱਤੀ ਹੈ। ਖੇਤੀ ਇੰਨੀ ਹਿੰਸਕ ਹੈ। ਅਸੀਂ ਕਹਿੰਦੇ ਹਾਂ ਕਿ ਮੈਂ ਫੈਕਟਰੀਆਂ ਨਹੀਂ ਦੇਖਣੀਆਂ, ਮੈਂ ਇਨਸਾਨੀ ਉਸਾਰੀ ਨਹੀਂ ਦੇਖਣੀ, ਮੈਨੂੰ ਤਾਂ ਖੇਤ ਬਹੁਤ ਪਿਆਰੇ ਲੱਗਦੇ ਹਨ। ਸਾਹਿਬ, ਉਹ ਖੇਤ ਵੀ ਵਿਨਾਸ਼ ਹੀ ਹਨ। ਇਸ ਵਕਤ ਦਸ ਲੱਖ ਪ੍ਰਜਾਤੀਆਂ ਅਜਿਹੀਆਂ ਹਨ ਜੋ ਖਤਮ ਹੋਣ ਦੀ ਕਗਾਰ ਤੇ ਖੜ੍ਹੀਆਂ ਹਨ। ਉਹ ਅਲੋਪ ਹੋਣ ਵਾਲੀਆਂ ਹਨ। ਕਿਉਂ? ਕਿਉਂਕਿ ਤੁਸੀਂ ਉਹਨਾਂ ਦੇ ਰਹਿਣ ਲਈ ਕੋਈ ਜਗ੍ਹਾ ਹੀ ਨਹੀਂ ਛੱਡੀ। ਉਹਨਾਂ ਦੇ ਜੰਗਲ ਵੱਢ ਦਿੱਤੇ। ਇਸ ਲਈ ਉਹ ਆਪਣੇ ਆਪ ਅਲੋਪ ਹੋ ਰਹੀਆਂ ਹਨ। ਜੰਗਲ ਕਿਉਂ ਵੱਢੇ? ਖੇਤ ਬਣਾਉਣ ਲਈ। ਧਰਤੀ ਤੇ ਜਿੰਨੀ ਵੀ ਰਹਿਣ ਯੋਗ ਜ਼ਮੀਨ ਹੈ, ਉਸ ਵਿੱਚੋਂ ਅੱਧੀ ਜ਼ਮੀਨ ਸਿਰਫ ਖੇਤੀ ਲਈ ਵਰਤੀ ਜਾ ਰਹੀ ਹੈ। ਇਸ ਲਈ ਖੇਤਾਂ ਨੂੰ ਦੇਖ ਕੇ ਕੋਈ ਇਹ ਨਾ ਸੋਚੇ ਕਿ ਅਜੇ ਤਾਂ ਬਹੁਤ ਜਗ੍ਹਾ ਬਾਕੀ ਹੈ, ਖੇਤ ਹਟਾ ਕੇ ਮੈਂ ਇੱਥੇ ਰਿਹਾਇਸ਼ੀ ਬਿਲਡਿੰਗਾਂ ਬਣਾ ਲਵਾਂਗਾ। ਜੇ ਤੁਸੀਂ ਬਿਲਡਿੰਗਾਂ ਬਣਾਓਗੇ ਤਾਂ ਉਹਨਾਂ ਲੋਕਾਂ ਲਈ ਹੋਰ ਖੇਤ ਚਾਹੀਦੇ ਹੋਣਗੇ ਅਤੇ ਜਦੋਂ ਖੇਤੀ ਲਈ ਜਗ੍ਹਾ ਨਹੀਂ ਮਿਲੇਗੀ ਤਾਂ ਤੁਸੀਂ ਉੱਥੇ ਹੋਰ ਜ਼ਿਆਦਾ ਖਾਦਾਂ ਅਤੇ ਕੀਟਨਾਸ਼ਕਾਂ ਦੀ ਵਰਤੋਂ ਕਰੋਗੇ ਤਾਂ ਜੋ ਘੱਟ ਜਗ੍ਹਾ ਵਿੱਚ ਜ਼ਿਆਦਾ ਫਸਲ ਪੈਦਾ ਹੋ ਸਕੇ। ਤੁਸੀਂ ਜਿੰਨਾ ਇਹਨਾਂ ਚੀਜ਼ਾਂ ਦੀ ਵਰਤੋਂ ਕਰੋਗੇ, ਓਨਾ ਹੀ ਜ਼ਮੀਨ ਦੇ ਜੈਵਿਕ ਮਾਦੇ ਅਤੇ ਕੀੜੇ ਮਕੌੜਿਆਂ ਨੂੰ ਨਸ਼ਟ ਕਰੋਗੇ, ਮਿੱਟੀ ਨੂੰ ਹੋਰ ਜ਼ਹਿਰੀਲੀ ਕਰੋਗੇ ਅਤੇ ਇਨਸਾਨ ਦੇ ਪੇਟ ਵਿੱਚ ਵੀ ਹੋਰ ਜ਼ਹਿਰ ਪਾਓਗੇ। ਜੇ ਤੁਸੀਂ ਕਿਤੋਂ ਲੰਘ ਰਹੇ ਹੋ ਅਤੇ ਉੱਥੇ ਤੁਹਾਨੂੰ ਚਾਰੋਂ ਪਾਸੇ ਖੇਤ ਹੀ ਖੇਤ ਦਿਸ ਰਹੇ ਨੇ, ਤਾਂ ਇਹ ਕੋਈ ਬਹੁਤ ਵਧੀਆ ਨਜ਼ਾਰਾ ਨਹੀਂ ਹੈ। ਇਹ ਤਾਂ ਤਬਾਹੀ ਦੀ ਦਸਤਕ ਹੈ। ਖੇਤ ਦਾ ਦਿਖਾਈ ਦੇਣਾ ਅਤੇ ਕਿਸੇ ਇੰਡਸਟਰੀਅਲ ਕੰਪਲੈਕਸ ਜਾਂ ਰਿਹਾਇਸ਼ੀ ਇਮਾਰਤਾਂ ਦਾ ਦਿਖਾਈ ਦੇਣਾ, ਇਹ ਦੋਵੇਂ ਇੱਕੋ ਗੱਲ ਹੈ।
ਜੇ ਅਸੀਂ ਜਲਵਾਯੂ ਪਰਿਵਰਤਨ ਦੀ ਨਜ਼ਰ ਤੋਂ ਦੇਖੀਏ ਤਾਂ ਜੇ ਤੁਹਾਨੂੰ ਖੇਤ ਦਿਖ ਰਿਹਾ ਹੈ ਤਾਂ ਇਸ ਦਾ ਮਤਲਬ ਹੈ ਕਿ ਉੱਥੋਂ ਜੋ ਅਨਾਜ ਪੈਦਾ ਹੋਵੇਗਾ, ਉਹ ਕਿਸੇ ਪਸ਼ੂ ਫਾਰਮ ਵੱਲ ਜਾਵੇਗਾ। ਖੇਤ ਦੀ ਪੂਰੀ ਪੈਦਾਵਾਰ ਦਾ ਅੱਸੀ ਫੀਸਦੀ ਹਿੱਸਾ ਕਿਸੇ ਨਾ ਕਿਸੇ ਐਨੀਮਲ ਫਾਰਮ ਵਿੱਚ ਹੀ ਜਾਣਾ ਹੈ ਅਤੇ ਉਸ ਫਾਰਮ ਵਿੱਚੋਂ ਬਹੁਤ ਭਾਰੀ ਮਾਤਰਾ ਵਿੱਚ ਕਾਰਬਨ ਡਾਈਆਕਸਾਈਡ ਨਿਕਲ ਰਹੀ ਹੈ। ਕੱਚਾ ਤੇਲ ਜਾਂ ਕੋਲਾ ਬਾਲਣ ਤੋਂ ਬਾਅਦ ਕਾਰਬਨ ਨਿਕਾਸ ਦਾ ਜਿਹੜਾ ਦੂਜਾ ਸਭ ਤੋਂ ਵੱਡਾ ਕਾਰਨ ਹੈ, ਉਹ ਹੈ ਪਸ਼ੂ ਪਾਲਣ। ਮਾਂਸ ਖਾਣਾ ਪ੍ਰਦੂਸ਼ਣ ਦਾ ਸਭ ਤੋਂ ਵੱਡਾ ਕਾਰਨ ਹੈ। ਇੱਕ ਤਾਂ ਇਹ ਕਿ ਤੁਸੀਂ ਤੇਲ ਬਾਲਿਆ ਤੇ ਕਾਰਬਨ ਨਿਕਲੀ, ਪਰ ਦੂਜਾ ਵੱਡਾ ਕਾਰਨ ਤੁਹਾਡਾ ਮਾਂਸ ਖਾਣਾ ਹੈ, ਜਿਸ ਨਾਲ ਸਭ ਤੋਂ ਵੱਧ ਕਾਰਬਨ ਰਿਲੀਜ਼ ਹੁੰਦੀ ਹੈ ਅਤੇ ਉਸ ਮਾਂਸ ਲਈ ਅਨਾਜ ਖੇਤਾਂ ਵਿੱਚੋਂ ਜਾਂਦਾ ਹੈ। ਇਸ ਲਈ ਤੁਸੀਂ ਜੋ ਖੇਤ ਦੇਖ ਰਹੇ ਹੋ, ਉਹ ਵੀ ਕਾਰਬਨ ਨਿਕਾਸ ਦਾ ਇੱਕ ਬਹੁਤ ਵੱਡਾ ਸਰੋਤ ਹੈ। ਜਿਵੇਂ ਤੁਸੀਂ ਫੈਕਟਰੀ ਦੇਖ ਕੇ ਕਹਿੰਦੇ ਹੋ ਕਿ ਇਹ ਤਾਂ ਧੂੰਆਂ ਛੱਡ ਰਹੀ ਹੋਵੇਗੀ, ਬਿਲਕੁਲ ਉਵੇਂ ਹੀ ਜਦੋਂ ਖੇਤ ਦੇਖੋ ਤਾਂ ਸਮਝੋ ਕਿ ਅਸਿੱਧੇ ਤੌਰ ਤੇ ਉਹ ਖੇਤ ਵੀ ਕਾਰਬਨ ਹੀ ਛੱਡ ਰਿਹਾ ਹੈ। ਫਿਲਮਾਂ ਵਗੈਰਾ ਵਿੱਚ ਸਾਨੂੰ ਬੜੇ ਸੋਹਣੇ ਨਜ਼ਾਰੇ ਦਿਖਾਏ ਜਾਂਦੇ ਹਨ ਕਿ ਦੇਖੋ, ਆਹ ਸਰ੍ਹੋਂ ਦੇ ਖੇਤ, ਹਵਾ ਚੱਲ ਰਹੀ ਹੈ ਅਤੇ ਪੀਲਾ ਰੰਗ ਝੂਮ ਰਿਹਾ ਹੈ। ਇਹ ਤੁਹਾਡੀਆਂ ਅੱਖਾਂ ਨੂੰ ਧੋਖਾ ਹੋ ਰਿਹਾ ਹੈ, ਉਹ ਵੀ ਅਸਲ ਵਿੱਚ ਵਿਨਾਸ਼ ਦਾ ਹੀ ਨਜ਼ਾਰਾ ਹੈ। ਅੱਛਾ, ਫਿਰ ਇੱਕ ਕੰਮ ਕਰਦੇ ਹਾਂ, ਖੇਤ ਹਟਾ ਦਿੰਦੇ ਹਾਂ ਅਤੇ ਅਸੀਂ ਖੁਦ ਨਵੇਂ ਜੰਗਲ ਲਗਾ ਲਵਾਂਗੇ, ਜਿਸ ਨੂੰ ਐਫੋਰੈਸਟੇਸ਼ਨ ਜਾਂ ਰੀਫੋਰੈਸਟੇਸ਼ਨ ਕਿਹਾ ਜਾਂਦਾ ਹੈ। ਭਾਈ ਸਾਹਿਬ, ਤੁਸੀਂ ਜੋ ਕਰ ਰਹੇ ਹੋ, ਉਹ ਕਿਸੇ ਵੀ ਤਰ੍ਹਾਂ ਇੱਕ ਕੁਦਰਤੀ ਜੰਗਲ ਦੇ ਬਰਾਬਰ ਨਹੀਂ ਹੈ। ਤੁਸੀਂ ਉੱਥੇ ਜਾ ਕੇ ਰੁੱਖਾਂ ਦੀਆਂ ਵੱਧ ਤੋਂ ਵੱਧ ਪੰਜ ਕਿਸਮਾਂ ਲਗਾਓਗੇ, ਜਦਕਿ ਇੱਕ ਅਸਲੀ ਜੰਗਲ ਵਿੱਚ ਪੰਜ ਹਜ਼ਾਰ ਕਿਸਮਾਂ ਹੁੰਦੀਆਂ ਹਨ ਅਤੇ ਉਸ ਰੁੱਖ ਨੂੰ ਪੂਰਾ ਬਣਨ ਵਿੱਚ ਕਦੇ ਪੰਦਰਾਂ ਸਾਲ ਤੇ ਕਦੇ ਪੰਤਾਲੀ ਸਾਲ ਲੱਗਦੇ ਹਨ। ਕੀ ਤੁਸੀਂ ਉਸ ਦੀ ਇੰਨੀ ਦੇਖਭਾਲ ਕਰ ਸਕੋਗੇ? ਪਰ ਜੋ ਤੁਸੀਂ ਵੱਢਿਆ, ਉਹ ਪਹਿਲਾਂ ਤੋਂ ਮੌਜੂਦ ਇੱਕ ਕਾਰਬਨ ਸਿੰਕ ਸੀ, ਜਿਸ ਨੂੰ ਤੁਸੀਂ ਇੱਕ ਪਲ ਵਿੱਚ ਖਤਮ ਕਰ ਦਿੱਤਾ, ਤੇ ਹੁਣ ਤੁਸੀਂ ਖੁਦ ਨੂੰ ਤਸੱਲੀ ਦੇਣ ਲਈ ਅਤੇ ਦੁਨੀਆ ਨੂੰ ਮੂਰਖ ਬਣਾਉਣ ਲਈ ਕਹਿੰਦੇ ਹੋ ਕਿ ਅਸੀਂ ਜਿੰਨਾ ਜੰਗਲ ਵੱਢਿਆ ਹੈ ਅਤੇ ਖੇਤੀ, ਫੈਕਟਰੀਆਂ ਜਾਂ ਖਣਨ ਲਈ ਜਿੰਨੀ ਜਗ੍ਹਾ ਕੱਢੀ ਹੈ, ਉਸ ਦੇ ਬਦਲੇ ਅਸੀਂ ਕਹਿੰਦੇ ਹਾਂ ਕਿ ਅਸੀਂ ਕਿਤੇ ਹੋਰ ਜਾ ਕੇ ਰੁੱਖ ਲਗਾ ਦਿਆਂਗੇ, ਅਸੀਂ ਇੱਕ ਬਨਾਵਟੀ ਜੰਗਲ ਖੜ੍ਹਾ ਕਰ ਦਿਆਂਗੇ। ਇਹ ਸਭ ਦਿਖਾਵਾ ਹੈ। ਇਹ ਸਿਰਫ ਆਪਣੇ ਆਪ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਮਨੋਵਿਗਿਆਨਕ ਅਤੇ ਵਿਗਿਆਨਕ।
ਦੋਵਾਂ ਪੱਖਾਂ ਤੋਂ ਇਹ ਇੱਕ ਫਰਾਡ ਹੈ। ਆ ਜਿਹੜੇ ਤੁਸੀਂ ਰੁੱਖ ਵਗੈਰਾ ਲਾ ਰਹੇ ਹੋ, ਇਹਦੇ ਨਾਲ ਕੁਝ ਨਹੀਂ ਹੋਣ ਵਾਲਾ। ਆਮ ਆਦਮੀ ਵੀ ਇਹ ਕਹਿ ਕੇ ਆਪਣੇ ਆਪ ਨੂੰ ਬੇਵਕੂਫ ਬਣਾਉਂਦਾ ਹੈ ਕਿ ਮੈਂ ਦੋ ਰੁੱਖ ਲਗਾ ਦਿੱਤੇ। ਤੁਸੀਂ ਇਹ ਤਾਂ ਦੱਸੋ ਕਿ ਉਹ ਰੁੱਖ ਜਿੰਨੇ ਚਿਰ ਵਿੱਚ ਵੱਡਾ ਹੋਵੇਗਾ, ਉਦੋਂ ਤੱਕ ਉਹ ਹਰ ਸਾਲ ਕਿੰਨੀ ਕਾਰਬਨ ਸੋਖੇਗਾ। ਰੁੱਖ ਦਾ ਇਹੀ ਫਾਇਦਾ ਹੁੰਦਾ ਹੈ ਨਾ ਕਿ ਉਹ ਕਾਰਬਨ ਸੋਖ ਲੈਂਦਾ ਹੈ ਅਤੇ ਉਹੀ ਕਾਰਬਨ ਉਸਦੀ ਲੱਕੜ ਬਣ ਜਾਂਦੀ ਹੈ। ਪਰ ਤੁਸੀਂ ਇਹ ਹਿਸਾਬ ਲਗਾਓ ਕਿ ਉਹ ਵੀਹ ਸਾਲਾਂ ਵਿੱਚ ਜਿੰਨੀ ਕਾਰਬਨ ਸੋਖੇਗਾ, ਕੀ ਤੁਸੀਂ ਇੱਕ ਸਾਲ ਵਿੱਚ ਉਸ ਤੋਂ ਕਿਤੇ ਜ਼ਿਆਦਾ ਕਾਰਬਨ ਨਹੀਂ ਛੱਡ ਰਹੇ? ਅਤੇ ਇਸ ਗੱਲ ਦੀ ਸੰਭਾਵਨਾ ਵੀ ਬਹੁਤ ਘੱਟ ਹੈ ਕਿ ਉਹ ਰੁੱਖ ਵੀ ਸਾਲਾਂ ਤੱਕ ਜ਼ਿੰਦਾ ਰਹੇਗਾ ਅਤੇ ਪੂਰੀ ਤਰ੍ਹਾਂ ਵਧ ਫੁੱਲ ਸਕੇਗਾ। ਤਾਂ ਫਿਰ ਤੁਸੀਂ ਕਿਸ ਨੂੰ ਮੂਰਖ ਬਣਾ ਰਹੇ ਹੋ? ਰੁੱਖ ਵੱਢਣਾ ਸਿੱਧੇ ਤੌਰ ਤੇ ਹੱਤਿਆ ਹੈ, ਸਿੱਧੇ ਤੌਰ ਤੇ ਕਤਲ ਹੈ। ਮੈਂ ਤਾਂ ਇੱਥੋਂ ਤੱਕ ਪੁੱਛਦਾ ਹਾਂ ਕਿ ਜੇ ਇਹ ਸੱਚਮੁੱਚ ਕੋਈ ਕੁਦਰਤੀ ਇਲਾਕਾ ਹੈ, ਤਾਂ ਰਸਤੇ ਵਿੱਚ ਇਹ ਜਿਹੜੀ ਖਾਲੀ ਜਗ੍ਹਾ ਹੈ, ਇਹ ਇੰਝ ਹੀ ਤਾਂ ਨਹੀਂ ਰਹੀ ਹੋਵੇਗੀ। ਇੱਥੇ ਵੀ ਰੁੱਖ ਰਹੇ ਹੋਣਗੇ। ਪਰ ਤੁਹਾਡੇ ਚੱਲਣ ਲਈ ਰਸਤਾ ਬਣਾਉਣ ਵਾਸਤੇ ਇੱਥੋਂ ਰੁੱਖ ਵੱਢੇ ਗਏ ਨੇ। ਹੋਣ ਨੂੰ ਤਾਂ ਇਹ ਵੀ ਹੋ ਸਕਦਾ ਸੀ ਕਿ ਜਿੰਨਾ ਚੌੜਾ ਰਸਤਾ ਬਣਾਇਆ ਗਿਆ ਹੈ, ਉਸ ਤੋਂ ਅੱਧਾ ਚੌੜਾ ਬਣਾ ਲੈਂਦੇ, ਤੁਸੀਂ ਤਾਂ ਵੀ ਚੱਲ ਸਕਦੇ ਸੀ। ਜੇ ਤੁਸੀਂ ਕੁਦਰਤ ਦੇ ਵਿਚਕਾਰ ਆਏ ਹੋ ਤਾਂ ਥੋੜ੍ਹਾ ਮਿੱਟੀ ਤੇ ਚੱਲੋ ਬਈ। ਸਾਡੇ ਕੋਲ ਟੈਕਨੋਲੋਜੀ ਹੈ, ਚੰਗੇ ਜੁੱਤੇ ਨੇ, ਅਸੀਂ ਮਿੱਟੀ ਤੇ ਵੀ ਚੱਲ ਸਕਦੇ ਹਾਂ, ਫਿਰ ਫਾਲਤੂ ਰੁੱਖ ਕਿਉਂ ਵੱਢ ਦਿੱਤੇ? ਜੇ ਸਾਡੇ ਅੰਦਰ ਥੋੜ੍ਹੀ ਜਿਹੀ ਵੀ ਚੇਤਨਾ ਜਾਗੇਗੀ ਤਾਂ ਜਿਵੇਂ ਅਸੀਂ ਮਨੁੱਖਾਂ ਨੂੰ ਮਾਰਨਾ ਅਪਰਾਧ ਸਮਝਦੇ ਹਾਂ, ਉਵੇਂ ਹੀ ਅਸੀਂ ਜੀਵ ਜੰਤੂਆਂ ਨੂੰ ਮਾਰਨਾ ਅਤੇ ਰੁੱਖਾਂ ਨੂੰ ਵੱਢਣ ਨੂੰ ਵੀ ਅਪਰਾਧ ਘੋਸ਼ਿਤ ਕਰਾਂਗੇ।